ਸਿਵਲ ਸਰਜਨ ਸਾਹਿਬ, ਐਸਐਮਓ, ਸਾਡੇ ਜਿਹੜੇ ਸਟਾਫ ਹੈ ਇਹਨਾਂ ਨੇ ਫਿਲੈਂਥਰੋਪੀ ਕਲੱਬ, ਇਹਨਾਂ ਦੇ ਨਾਲ ਮਿਲ ਕੇ ਇਹਨਾਂ ਨੇ ਇੱਕ ਜਿਹੜੇ ਥੈਲੇਸੀਮੀਆ ਬਲੱਡ ਡਿਸਆਰਡਰ ਹੁੰਦਾ ਜੀ, ਖੂਨ ਦੀ ਜਿਹੜੀ ਹੈਗੀ ਆ ਇਹ, ਵੈਸੇ ਤਾਂ ਹੈਰੀਡਿਟਰੀ ਕਹਿੰਦੇ ਹਾਂ ਅਸੀਂ, ਜਿਹੜਾ ਮਾਂ-ਬਾਪ ਤੋਂ ਆਉਂਦੀ ਹੈ ਇਹ। ਇਹਦੇ ਵਿੱਚ ਬੱਚੇ ਦਾ ਜਿਹੜਾ ਖੂਨ ਹੈ, ਉਹਦੀ ਆਕਸੀਜਨ ਕੈਰੀਇੰਗ ਕਪੈਸਿਟੀ, ਉਹਨਾਂ ਨੂੰ ਬੱਚੇ ਦਾ ਖੂਨ ਘੱਟ ਹੁੰਦਾ ਉਹਦਾ, ਔਰ ਉਹਦੇ ਵਾਸਤੇ ਇੱਕ ਚਿਲੇਸ਼ਨ ਥੈਰੇਪੀ ਹੁੰਦੀ ਹੈ, ਜਿਹਦੇ ਨਾਲ ਅਸੀਂ ਜਿਹੜਾ ਆਇਰਨ ਐਕਸੈਸ ਹੋ ਜਾਂਦਾ ਬੱਚੇ ਦੇ ਵਿੱਚ, ਫਿਰ ਉਹਨੂੰ ਕੱਢਣਾ ਪੈਂਦਾ ਉਹ। ਤੇ ਇਹ ਪੇਰੈਂਟਸ ਵਾਸਤੇ ਕਾਫੀ ਸਟਰਗਲ ਹੁੰਦੀ ਹੈ ਤੇ ਉਹਨਾਂ ਵਾਸਤੇ ਇੱਕ ਸਪੈਸ਼ਲ ਜਿਹੜਾ ਡੇ ਕੇਅਰ ਵਾਰਡ ਹੈਗਾ, ਇਹਨਾਂ ਨੇ ਹੋਰ ਬਹੁਤ ਸਾਰੀਆਂ ਸਹੂਲਤਾਂ ਉਹਦੇ ਨਾਲ ਦੇ ਰਹੇ ਆ, ਜਿੱਥੇ ਬੱਚਿਆਂ ਦੇ ਪੇਰੈਂਟਸ ਨੂੰ ਸਾਰਿਆਂ ਨੂੰ ਆ ਕੇ ਔਰ ਬਲੱਡ ਡੋਨੇਸ਼ਨ ਦੇ ਕੈਂਪਸ ਵੀ ਲਗਾਉਂਦੇ ਆ। ਇਹਦੇ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਇਹ ਪੂਰੀ ਦੁਨੀਆ ਦੇ ਵਿੱਚੋਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਥੈਲੇਸੀਮੀਆ ਦੀ ਬਿਮਾਰੀ ਨਹੀਂ ਹੁੰਦੀ। ਇਹ ਪੋਸੀਬਲ ਹੈ, ਇਹ ਸੰਭਵ ਹੈ ਜੇ ਸ਼ਾਦੀ ਤੋਂ ਪਹਿਲਾਂ ਜਿਹੜਾ ਲੜਕਾ ਤੇ ਲੜਕੀ ਦੋਨੋਂ ਹੀ ਆਪਣਾ ਟੈਸਟ ਕਰਾਉਣ। ਔਰ ਬੜਾ ਸਿੰਪਲ ਟੈਸਟ ਹੈ, ਖੂਨ ਦਾ ਟੈਸਟ ਕਰਾਉਣਾ ਉਹਨਾਂ ਨੇ, ਉਹਦੇ ਨਾਲ ਪਤਾ ਲੱਗ ਜਾਂਦਾ ਕਿ ਬੰਦਾ ਕੈਰੀਅਰ ਹੈ ਕਿ ਨਹੀਂ ਹੈ। ਔਰ ਸੀਐਮਸੀ ਦੇ ਵਿੱਚ ਡਾਕਟਰ ਜੋਸਫ ਜੌਨ ਹੈਗੇ, ਉਹਨਾਂ ਦੇ ਨਾਲ ਅਸੀਂ ਐਮਓਯੂ ਸਾਈਨ ਕਰਕੇ ਉਹਨੂੰ ਬੋਨ ਮੈਰੋ ਟ੍ਰਾਂਸਪਲਾਂਟ ਕਹਿੰਦੇ ਆ, ਬੋਨ ਮੈਰੋ ਟ੍ਰਾਂਸਪਲਾਂਟ ਨਾਲ ਉਹਨੂੰ ਕਿਉਰ ਕੀਤਾ ਜਾ ਸਕਦਾ ਔਰ ਬੱਚਾ ਨਾਰਮਲ ਲਾਈਫ ਲੀਡ ਕਰ ਸਕਦਾ। ਉਹ ਵੀ ਅਸੀਂ ਪ੍ਰੋਸੈਸ ਸ਼ੁਰੂ ਕੀਤੀ ਹੈ ਜੀ, ਬੋਨ ਮੈਰੋ ਟ੍ਰਾਂਸਪਲਾਂਟ ਵੀ ਸ਼ੁਰੂ ਕੀਤਾ। ਸਿਵਲ ਸਰਜਨ ਸਾਹਿਬ, ਐਸਐਮਓ, ਸਾਡੇ ਜਿਹੜੇ ਸਟਾਫ ਹੈ ਇਹਨਾਂ ਨੇ ਫਿਲੈਂਥਰੋਪੀ ਕਲੱਬ, ਇਹਨਾਂ ਦੇ ਨਾਲ ਮਿਲ ਕੇ ਇਹਨਾਂ ਨੇ ਇੱਕ ਜਿਹੜੇ ਥੈਲੇਸੀਮੀਆ ਬਲੱਡ ਡਿਸਆਰਡਰ ਹੁੰਦਾ ਜੀ, ਖੂਨ ਦੀ ਜਿਹੜੀ ਹੈਗੀ ਆ ਇਹ, ਵੈਸੇ ਤਾਂ ਹੈਰੀਡਿਟਰੀ ਕਹਿੰਦੇ ਹਾਂ ਅਸੀਂ, ਜਿਹੜਾ ਮਾਂ-ਬਾਪ ਤੋਂ ਆਉਂਦੀ ਹੈ ਇਹ। ਇਹਦੇ ਵਿੱਚ ਬੱਚੇ ਦਾ ਜਿਹੜਾ ਖੂਨ ਹੈ, ਉਹਦੀ ਆਕਸੀਜਨ ਕੈਰੀਇੰਗ ਕਪੈਸਿਟੀ, ਉਹਨਾਂ ਨੂੰ ਬੱਚੇ ਦਾ ਖੂਨ ਘੱਟ ਹੁੰਦਾ ਉਹਦਾ, ਉਹਦੇ ਬੋਨ ਮੈਰੋ ਦੇ ਸੈੱਲ ਜਿਹੜੇ ਹੈਗੇ ਆ ਉਹ ਡਿਫੈਕਟਿਵ ਹੁੰਦੇ ਆ ਤੇ ਜਿਹਨੂੰ ਅਸੀਂ ਆਰਬੀਸੀਜ਼ ਕਹਿੰਦੇ ਆ, ਉਹ ਘੱਟ ਬਣਦੇ ਉਹਨਾਂ ਦੇ ਤੇ ਬੱਚਾ ਕਮਜ਼ੋਰ ਰਹਿੰਦਾ। ਔਰ ਖਾਸ ਕਰਕੇ ਜੇ ਥੈਲੇਸੀਮੀਆ ਮੇਜਰ ਹੋਵੇ, ਮਾਈਨਰ ਦੇ ਵਿੱਚ ਉਨੀ ਪ੍ਰੋਬਲਮ ਨਹੀਂ ਆਉਂਦੀ, ਕਈ ਕੈਰੀਅਰ ਹੁੰਦੇ ਉਹਦੇ 'ਚ ਦਿੱਕਤ ਨਹੀਂ ਆਉਂਦੀ। ਇਹਦੇ ਵਿੱਚ ਇੱਕ ਤਾਂ ਹੈਗਾ ਜਿਹੜੇ ਬੱਚੇ ਥੈਲੇਸੀਮੀਆ ਦੇ ਮੇਜਰ ਦੇ ਹੈਗੇ ਆ, ਜਿਹਨਾਂ ਨੂੰ ਅਨੀਮੀਆ ਹੈਗਾ, ਉਹਨਾਂ ਨੂੰ ਬਾਰ-ਬਾਰ ਖੂਨ ਦੇਣਾ ਪੈਂਦਾ ਔਰ ਉਹਦੇ ਵਾਸਤੇ ਇੱਕ ਚਿਲੇਸ਼ਨ ਥੈਰੇਪੀ ਹੁੰਦੀ ਆ, ਜਿਹਦੇ ਨਾਲ ਅਸੀਂ ਜਿਹੜਾ ਆਇਰਨ ਐਕਸੈਸ ਹੋ ਜਾਂਦਾ ਬੱਚੇ ਦੇ ਵਿੱਚ, ਫਿਰ ਉਹਨੂੰ ਕੱਢਣਾ ਪੈਂਦਾ ਉਹ। ਤੇ ਇਹ ਪੇਰੈਂਟਸ ਵਾਸਤੇ ਕਾਫੀ ਸਟਰਗਲ ਹੁੰਦੀ ਆ ਤੇ ਉਹਨਾਂ ਵਾਸਤੇ ਇੱਕ ਸਪੈਸ਼ਲ ਜਿਹੜਾ ਡੇ ਕੇਅਰ ਵਾਰਡ ਹੈਗਾ, ਇਹਨਾਂ ਨੇ ਹੋਰ ਬਹੁਤ ਸਾਰੀਆਂ ਸਹੂਲਤਾਂ ਉਹਦੇ ਨਾਲ ਦੇ ਰਹੇ ਆ, ਜਿੱਥੇ ਬੱਚਿਆਂ ਦੇ ਪੇਰੈਂਟਸ ਨੂੰ ਸਾਰਿਆਂ ਨੂੰ ਆ ਕੇ ਔਰ ਬਲੱਡ ਡੋਨੇਸ਼ਨ ਦੇ ਕੈਂਪਸ ਵੀ ਲਗਾਉਂਦੇ ਆ। ਇਹਦੇ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਇਹ ਪੂਰੀ ਦੁਨੀਆ ਦੇ ਵਿੱਚੋਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਥੈਲੇਸੀਮੀਆ ਦੀ ਬਿਮਾਰੀ ਨਹੀਂ ਹੁੰਦੀ। ਇਹ ਪੋਸੀਬਲ ਹੈ, ਇਹ ਸੰਭਵ ਹੈ ਜੇ ਸ਼ਾਦੀ ਤੋਂ ਪਹਿਲਾਂ ਜਿਹੜਾ ਲੜਕਾ ਤੇ ਲੜਕੀ ਦੋਨੋਂ ਹੀ ਆਪਣਾ ਟੈਸਟ ਕਰਾਉਣ। ਔਰ ਬੜਾ ਸਿੰਪਲ ਟੈਸਟ ਹੈ, ਖੂਨ ਦਾ ਟੈਸਟ ਕਰਾਉਣਾ ਉਹਨਾਂ ਨੇ, ਉਹਦੇ ਨਾਲ ਪਤਾ ਲੱਗ ਜਾਂਦਾ ਕਿ ਬੰਦਾ ਕੈਰੀਅਰ ਹੈ ਕਿ ਨਹੀਂ ਹੈ। ਜੇ ਦੋਨੋਂ ਹੀ ਕੈਰੀਅਰ ਹੋਣਗੇ ਫਿਰ ਮੇਜਰ ਹੋਏਗਾ, ਜੇ ਦੋਨੋਂ ਕੈਰੀਅਰ ਨਹੀਂ ਹੋਣਗੇ, ਇੱਕ ਵੀ ਕੈਰੀਅਰ ਹੋਏਗਾ ਤਾਂ ਮੇਜਰ ਨਹੀਂ ਹੋਏਗਾ, ਮਾਈਨਰ ਹੋ ਸਕਦਾ। ਜੇ ਇੱਕ ਪੇਰੈਂਟ ਹੋਏਗਾ ਤਾਂ ਮਤਲਬ ਸਵੀਅਰ ਬਿਮਾਰੀ ਨਹੀਂ ਹੋਏਗੀ ਬੱਚੇ ਨੂੰ। ਦੂਜੀ ਗੱਲ ਹੈ ਵੀ ਜੇ ਹੋ ਹੀ ਗਿਆ ਇਹ, ਤੇ ਇਹਨੂੰ 5 ਸਾਲ ਤੋਂ ਪਹਿਲਾਂ ਕਿਉਰੇਬਲ ਹੈ ਇਹ। ਔਰ CMC ਦੇ ਵਿੱਚ ਡਾਕਟਰ ਜੋਸਫ ਜੌਨ ਹੈਗੇ, ਉਹਨਾਂ ਦੇ ਨਾਲ ਅਸੀਂ MOU sign ਕਰਕੇ, ਮਹਿੰਗਾ ਜ਼ਰੂਰ ਹੈ ਉਹ, ਬਟ ਇਹਨੂੰ ਬੋਨ ਮੈਰੋ ਟਰਾਂਸਪਲਾਂਟ ਕਹਿੰਦੇ ਆ। ਬੋਨ ਮੈਰੋ ਟਰਾਂਸਪਲਾਂਟ ਨਾਲ ਉਹਨੂੰ ਕਿਉਰ ਕੀਤਾ ਜਾ ਸਕਦਾ ਔਰ ਬੱਚਾ ਨਾਰਮਲ ਲਾਈਫ ਲੀਡ ਕਰ ਸਕਦਾ। ਉਹ ਵੀ ਅਸੀਂ ਪ੍ਰੋਸੈਸ ਸ਼ੁਰੂ ਕੀਤੀ ਹੈ ਜੀ, ਬੋਨ ਮੈਰੋ ਟਰਾਂਸਪਲਾਂਟ ਵੀ ਸ਼ੁਰੂ ਕੀਤਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਦੀ ਜਿਹੜੀ ਕੋਸਟ ਹੈਗੀ ਆ, ਉਹ ਫਿਲਹਾਲ ਅਸੀਂ 6 ਮਹੀਨੇ ਲਈ ਜਿਹੜਾ ਕੋਲ ਇੰਡੀਆ ਤੋਂ ਉਹਨਾਂ ਨੇ ਸਾਡੇ ਜਿੰਨੇ ਵੀ ਕੇਸ ਅਸੀਂ ਕਰਾਂਗੇ, ਉਹਨਾਂ ਨੂੰ ਉਹ ਸਪਾਂਸਰ ਕਰਨਗੇ। ਸੋ ਬੋਨ ਮੈਰੋ ਟਰਾਂਸਪਲਾਂਟ ਸ਼ੁਰੂ ਕਰ ਰਹੇ ਹਾਂ। ਔਰ ਮੈਂ ਸਾਰੇ ਜਿਹੜੇ ਮੀਡੀਆ ਦੇ ਥਰੂ ਔਰ ਜਿਹੜੇ ਸਾਡੇ ਫਿਲੈਂਥਰੋਪੀ ਕਲੱਬ ਹੈ ਔਰ ਸਾਡੇ ਜਿੰਨੇ ਵੀ ਹੌਸਪੀਟਲ ਐਡਮਿਨਿਸਟ੍ਰੇਟਰ ਹੈ, ਸਾਡੇ MLA ਸਾਹਿਬ ਹੈ, ਸਾਡੇ ਲੋਕਲ ਜਿਹੜੇ ਅਸ਼ੋਕ ਪੱਪੀ ਪ੍ਰਾਸ਼ਰ ਜੀ ਔਰ ਕੁਲਵੰਤ ਸਿੰਘ ਜੀ ਔਰ ਦਲਜੀਤ ਭੋਲਾ ਜੀ ਵੀ ਆ ਰਹੇ ਆ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਲੋਕਾਂ ਦੇ ਵਿੱਚ ਜਿਹੜੇ ਜਾਣਕਾਰੀ ਕਰਨੀ ਆ, ਜਦੋਂ ਕੋਈ ਕਾਰਡ ਦੇਣ ਆਉਂਦਾ, ਉਹਨਾਂ ਨੂੰ ਕਹਿਣਾ ਜੀ ਤੁਸੀਂ ਵਧੀਆ ਗੱਲ ਹੈ ਕਿ ਤੁਸੀਂ ਕੁੰਡਲੀ ਮਿਲਾਈ ਹੋਏਗੀ, ਜੇ ਆਹ ਵੀ ਇੱਕ ਦੋ ਟੈਸਟ ਵੀ ਕਰਾ ਲਓ। ਔਰ ਮੈਨੂੰ ਆਪਣੇ ਇੱਕ ਡਾਕਟਰ ਹੋਣ ਦੇ ਨਾਤੇ ਮੇਰਾ ਲੱਗਦਾ ਕਿ ਮੇਰਾ ਫਰਜ਼ ਹੈ ਕਿ ਉਹਨਾਂ ਨੂੰ HIV, hepatitis ਜਿਹੜੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਹੈਗੀਆਂ, ਉਹ ਜ਼ਰੂਰ ਟੈਸਟ ਕਰਾ ਲੈਣੀਆਂ ਚਾਹੀਦੀਆਂ, ਨਹੀਂ ਤਾਂ ਬਾਅਦ ਵਿੱਚ ਫਿਰ ਡਿਸਪਿਊਟਸ ਵੀ ਹੁੰਦੇ ਆ ਬਹੁਤ ਕਿ ਪਹਿਲਾਂ ਕਿਉਂ ਨਹੀਂ ਦੱਸਿਆ ਜੇ ਤੁਹਾਨੂੰ ਪਤਾ ਸੀ।
ਤੇ ਸਰ, ਸਿਵਲ ਦੇ ਪੈਂਡਿੰਗ ਕੰਮ ਜਿਹੜੇ ਕਦ ਤੱਕ ਹੋਣਗੇ ਪਏ ਨੇ?
ਹਾਂ, ਪੈਂਡਿੰਗ ਕੰਮ ਤੁਹਾਡੇ ਜਿਹੜਾ ਇੱਕ ਤੁਹਾਡੇ ਬੇਸਿਕਲੀ ਜਿਹੜਾ ਇੱਕ CCB ਹੈਗਾ, ਜਿਹੜਾ ਕ੍ਰਿਟੀਕਲ ਕੇਅਰ ਬਲਾਕ ਹੈ, ਉਹ ਮੈਨੂੰ ਲੱਗਦਾ ਵੀ ਉਹ ਇਸ ਸਾਲ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਇਸ ਸਾਲ ਦੇ ਸਾਰੇ ਕੰਪਲੀਟ ਹੋ ਜਾਣ। ਤੇ ਅਸੀਂ 1000 ਡਾਕਟਰ ਭਰਤੀ ਕੀਤੇ ਆ, ਉਹਦੇ 'ਚ ਅਸੀਂ ਅਗਲੇ 3-4 ਦਿਨ ਦੇ ਵਿੱਚ ਜਿਹੜੇ 320 ਦੇ ਕਰੀਬ ਜਿਹੜੇ ਹੈਗੇ ਉਹਨਾਂ ਦੀ ਵੈਰੀਫਿਕੇਸ਼ਨ ਹੋ ਗਈ ਆ, ਬਾਕੀ ਵੈਰੀਫਿਕੇਸ਼ਨ ਚੱਲਦੀ ਪਈ ਆ। ਤੇ ਅਸੀਂ ਇੱਕ ਤਾਂ ਜਿਹੜੇ ਮੈਡੀਕਲ ਅਫਸਰ ਹੈ ਉਹਨਾਂ ਦੀ ਗਿਣਤੀ ਪੂਰੀ ਕਰਾਂਗੇ, ਉਹਨਾਂ ਨੂੰ ਕ੍ਰਿਟੀਕਲ ਕੇਅਰ ਦੇ ਵਿੱਚ ਟ੍ਰੇਨਿੰਗ ਦੇਵਾਂਗੇ। ਤੁਹਾਡਾ ਜਿਹੜਾ MCH ਹੈ, ਇਹਦੇ ਵਿੱਚ 100 ਦੀ ਬਜਾਏ 200 ਬੈੱਡ ਹੋਣੇ ਆ, ਉਹ ਵੀ ਆਲਮੋਸਟ ਕੰਪਲੀਟ ਹੈ। ਹਾਂ, ਇਸ ਸਾਲ ਦੇ ਵਿੱਚ ਸਾਡਾ ਟਾਰਗੇਟ ਹੈ ਜੀ ਉਹਦੇ ਬੈੱਡ ਦੇ 100 ਤੋਂ ਵੱਧ ਕੇ 200 ਹੋ ਜਾਣਗੇ।
ਤੇ ਸਰ ਪ੍ਰਾਈਵੇਟ
ਤੇ ਇਸ ਤੋਂ ਸਿਵਾਏ ਜਿਹੜਾ ਜਿਸ ਤਰ੍ਹਾਂ ਇਹਨਾਂ ਦੇ ਕੁਲਵੰਤ ਜੀ ਦੇ ਵੀ ਇੱਕ ਜਿਹੜਾ ਬਣਿਆ ਹੋਇਆ, ਜਿਹਨੂੰ ਅਸੀਂ CHC ਕਹਿੰਦੇ ਆ, ਉਹਦੇ 'ਚ 30 ਬੈੱਡਡ ਹਸਪੀਟਲ ਹੁੰਦਾ, ਉਹ ਹੋ ਗਿਆ। ਇਸੇ ਤਰ੍ਹਾਂ ਹਰ ਇੱਕ 6 ਹੈਗੇ ਆ ਲੁਧਿਆਣੇ ਦੇ ਵਿੱਚ, ਇੱਕ ਵਰਧਮਾਨ 'ਚ ਹੈ, ਸ਼ਿਮਲਾਪੁਰੀ 'ਚ ਹੈ, ਇਸ ਤਰ੍ਹਾਂ ਕਰਕੇ ਟੋਟਲ 6 ਹੈਗੇ ਆ। ਤੇ ਅਸੀਂ ਉਹਨਾਂ ਦੇ ਵਿੱਚ ਵੀ ਮੈਡੀਕਲ ਅਫਸਰ ਲਾ ਕੇ ਉੱਥੇ ਵੀ 24 ਘੰਟੇ ਐਮਰਜੈਂਸੀ ਡਾਕਟਰਸ ਉੱਥੇ ਹੋਣਗੇ, ਕਿਉਂਕਿ ਡਾਕਟਰ ਅਸੀਂ ਭਰਤੀ ਕਰ ਰਹੇ ਹਾਂ। ਸਟਾਫ ਨਰਸਸ ਦੀ ਵੀ ਐਡਵਰਟਾਈਜ਼ਮੈਂਟ ਚਲੀ ਗਈ ਹੈ ਯੂਨੀਵਰਸਿਟੀ ਨੂੰ, 400 ਦੀ ਮੈਂ ਕਲੀਅਰ ਕਰਤੀ ਹੈ, 425 ਦੀ, ਤੇ 1200 ਸਟਾਫ ਨਰਸਸ ਭਰਤੀ ਕਰ ਰਹੇ ਹਾਂ। ਸੋ ਸਟਾਫ ਨਰਸਸ ਪੂਰੀ ਹੋ ਜਾਣਗੀਆਂ ਔਰ ਡਾਕਟਰਸ ਭਰਤੀ ਹੋ ਜਾਣਗੇ। ਬਾਕੀ ਪੈਰਾਮੈਡਿਕਸ ਦੀ ਵੀ ਜਿਹੜੀ ਭਰਤੀ ਅਸੀਂ ਪ੍ਰੋਸੈਸ ਚੱਲਦੀ ਪਈ ਹੈ।
ਸਰ, ਪ੍ਰਾਈਵੇਟ ਸਟਾਫ ਜ਼ਿਆਦਾ ਕੰਮ ਕਰਦਾ, ਸਰਕਾਰੀ ਹੈ ਨਹੀਂ ਜੀ। ਸਰ, ਕਿੱਦਾਂ ਮੈਨੇਜ ਹੁੰਦਾ ਕਿੰਨੇ?
ਦੇਖੋ, ਪ੍ਰਾਈਵੇਟ ਜਿਹਨੂੰ ਤੁਸੀਂ ਕਹਿੰਦੇ ਅਸੀਂ ਜਿਹੜਾ ਕੁਛ ਇੱਕ ਸਟਾਫ ਹੈ, ਜਿਹੜਾ ਸਫਾਈ ਸੇਵਕ ਹੈ ਜਾਂ ਜਿਹੜੇ ਦੂਜੇ ਆ, ਇੱਕ ਸਾਡੇ ਕੋਲ ਨੈਸ਼ਨਲ ਹੈਲਥ ਮਿਸ਼ਨ ਹੈ, ਉਹਦੇ ਵਿੱਚ ਅਸੀਂ ਇੰਪੈਨਲਮੈਂਟ 'ਤੇ ਰੱਖਦੇ ਹਾਂ। ਉਹਦੇ 'ਚ ਜਿਹੜਾ ਜਿਵੇਂ ਸੈਕੰਡ ANM ਹੋਏਗੀ, ਸੈਕੰਡ ਡਾਕਟਰ ਹੋਏਗਾ, ਜਿੰਨੇ ਸਾਨੂੰ ਕਿਤੇ ਸਟਾਫ ਦੀ ਜ਼ਿਆਦਾ ਲੋੜ ਹੁੰਦੀ ਆ, ਸਰਪਲਸ ਸਟਾਫ ਚਾਹੀਦਾ ਹੁੰਦਾ, ਫਿਰ ਅਸੀਂ ਉਹਦੇ 'ਚੋਂ ਇੰਪੈਨਲ ਕਰਕੇ ਉਹਨਾਂ ਨੂੰ, ਉਹਨਾਂ ਦੀ ਵੀ ਅਸੀਂ ਜਿਹੜਾ ਹੈਗਾ ਸੈਲਰੀ ਉਹਨਾਂ ਨੂੰ ਬਰਾਬਰ ਮਿਲਦੀ ਆ। ਉਹਦੇ ਵਿੱਚ ਕਈ ਲੋਕ ਉਹਨੂੰ ਪ੍ਰੈਫਰ ਕਰਦੇ ਆ। ਉਹ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਹੁਣ ਜਦੋਂ ਸਾਡੇ ਕੋਲ 1000 ਡਾਕਟਰ ਆਉਣਗੇ ਤਾਂ ਉਹਦੇ 'ਚ ਡਾਕਟਰ ਦੀ ਸਟਰੈਂਥ ਵੱਧ ਜਾਏਗੀ। ਹੁਣ ਡਾਕਟਰ MO ਇੱਕੋ ਹੀ ਹੁੰਦਾ, ਅਤੇ ਅਸੀਂ ਜਿਹੜੇ ਵੱਡੇ ਹਸਪਤਾਲ ਆ, ਇੱਥੇ ਰਾਤ ਨੂੰ ਵੀ ਦੋ ਲਾਵਾਂਗੇ, ਸ਼ਾਮ ਨੂੰ ਵੀ ਦੋ ਲਾਵਾਂਗੇ, ਸਵੇਰੇ ਚਾਰ ਲਗਾਵਾਂਗੇ। ਜ਼ਿਆਦਾ ਤਾਂ ਸਵੇਰੇ ਹੀ ਆਉਂਦੇ ਆ, ਰਾਤ ਨੂੰ ਉਨੇ ਜ਼ਿਆਦਾ ਗਿਣਤੀ ਨਹੀਂ ਹੁੰਦੀ, ਦਿਨੇ ਬਹੁਤ ਆਉਂਦੇ ਆ। ਤੁਹਾਡੇ ਵੈਸੇ ਤਾਂ ਇਹ ਤੁਸੀਂ ਵੀ ਥੋੜ੍ਹਾ ਜਿਹਾ ਕੋਸ਼ਿਸ਼ ਕਰੋ, ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਤੁਹਾਡੇ ਮੇਰੇ ਖਿਆਲ 60-70 ਕੇਸ ਰੋਜ਼ ਆਉਂਦੇ ਆ ਇੱਥੇ ਲੜਾਈ ਵਾਲੇ, ਬਹੁਤ ਬਹੁਤ ਜ਼ਿਆਦਾ, ਇੰਨੀ ਜ਼ਿਆਦਾ, ਮਤਲਬ something is wrong somewhere in the society ਕਿ ਇੰਨੀ ਜ਼ਿਆਦਾ ਵਾਇਲੈਂਸ ਨਹੀਂ ਹੋਣੀ ਚਾਹੀਦੀ ਵੀ ਆਪਾਂ ਛੋਟੀ ਜਿਹੀ ਗੱਲ ਪਿੱਛੇ ਲੜ ਪੈਂਦੇ ਆ ਪੰਜਾਬੀ ਮਤਲਬ ਨਾ।
ਸਰ, ਪਾਣੀ ਪੀਣ ਦੀ ਬਹੁਤ ਸਮੱਸਿਆ ਹੋ ਰਹੀ, ਲੋਕੀ ਟੂਟੀਆਂ ਟੁੱਟੀਆਂ ਹੋਈਆਂ ਨੇ ਸਰ, ਬਾਥਰੂਮ ਇੰਨਾ ਫਲੈਸ਼ ਹੈਗੇ ਆ।
ਨਹੀਂ, ਪਾਣੀ ਤਾਂ ਹੁਣ ਕੂਲਰ ਲੱਗੇ ਹੋਏ ਆ, RO ਲੱਗੇ ਹੋਏ ਆ, ਕਿੰਨੇ?
ਇਹ ਸਰ, ਜਦੋਂ ਤੁਸੀਂ ਆਉਂਦੇ ਹੋ ਉਦੋਂ ਸਫਾਈਆਂ ਹੁੰਦੀਆਂ, ਸਾਰਾ ਸਮਾਨ ਉਦੋਂ ਹੁੰਦਾ, ਉਹ ਤੋਂ ਬਾਅਦ ਗਾਇਬ ਹੋ ਜਾਂਦੇ।
ਨਹੀਂ, ਨਹੀਂ, ਤੁਹਾਡੇ ਕੂਲਰ ਤਾਂ ਮੇਰੇ ਆਏ ਤੇ ਨਹੀਂ ਲੱਗ ਸਕਦਾ ਨਾ ਜੀ।
ਨਹੀਂ, ਉਹ ਸਰ ਕੂਲਰ ਸਰ ਲੱਗਦਾ ਵਾ, ਪਰ ਪਾਣੀ ਖਤਮ ਹੁੰਦਾ ਟੈਂਕੀਆਂ 'ਚ।
ਦੇਖੋ, ਜਦੋਂ ਅਸੀਂ ਰੈਨੋਵੇਸ਼ਨ ਕੀਤੀ ਹੈ, ਪਾਣੀ ਤਾਂ ਖਤਮ ਹੋਣ ਦਾ ਕੋਈ ਮਤਲਬ ਨਹੀਂ ਹੈ ਜੀ। ਪਾਣੀ ਤਾਂ ਹੁਣ ਆਪਣੇ ਕੋਲ ਆਪਣਾ ਸਾਰਾ ਮੋਟਰ ਪਾਣੀ ਤਾਂ।
ਨਹੀਂ ਸਰ, ਕੀ ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਸਿਵਲ ਹਸਪਤਾਲ ਲੋਕੀ ਵੱਧ ਤੋਂ ਵੱਧ ਆਉਣ, ਕੋਈ ਆਪਣਾ ਕੋਈ ਇਲਾਜ ਕਰਾਉਣ?
ਬਿਲਕੁਲ ਆਓ ਜੀ। ਸਰਕਾਰ ਨੇ ਤੁਹਾਡੇ ਵਾਸਤੇ ਜਿਹੜੀਆਂ ਦਵਾਈਆਂ ਹੈਗੀਆਂ, ਉਹ ਅਸੀਂ 350 ਜਿਹੜੀਆਂ ਸਾਡੀਆਂ ਹੈਗੀਆਂ ਐਸੈਂਸ਼ੀਅਲ ਡਰੱਗ ਲਿਸਟ ਅਸੀਂ ਐਕਸਪੈਂਡ ਕੀਤੀ ਹੈ, ਉਹਨਾਂ ਨੂੰ ਦਵਾਈਆਂ ਮਿਲ ਰਹੀਆਂ ਲੋਕਾਂ ਨੂੰ ਔਰ ਲੋਕ ਐਕਨੋਲਜ ਕਰ ਰਹੇ ਆ। ਵਧੀਆ ਅਸੀਂ ਡਾਕਟਰ ਹੋਰ ਭਰਤੀ ਕਰ ਰਹੇ ਹਾਂ, ਸਟਾਫ ਲਾ ਰਹੇ ਹਾਂ ਔਰ ਵਧੀਆ ਆਪਰੇਸ਼ਨ ਹੋ ਰਹੇ ਆ। ਵੱਧ ਤੋਂ ਵੱਧ ਆਓ, ਇਹਦਾ ਫਾਇਦਾ ਉਠਾਓ। ਸਾਡਾ ਮਕਸਦ ਜਿਹੜਾ ਸਾਰਾ ਹੈਗਾ, ਚਾਹੇ ਅਸੀਂ ਆਮ ਆਦਮੀ ਕਲੀਨਿਕ ਆ, ਉੱਥੇ 70,000 ਲੋਕ ਬੰਦੇ ਦਵਾਈ ਲੈਂਦੇ ਆ, ਉਹਨਾਂ 'ਚ ਵੀ 200 ਨਵੇਂ ਐਡ ਕਰ ਰਹੇ ਹਾਂ, ਤਾਂ ਕਿ ਜਿਹੜੇ ਖਾਂਸੀ, ਜ਼ੁਕਾਮ, ਬੁਖਾਰ, ਬਲੱਡ ਪ੍ਰੈਸ਼ਰ, ਸ਼ੂਗਰ, ਸਾਹ ਦੀ ਬਿਮਾਰੀ, ਇਹ ਵਾਲੇ ਮਰੀਜ਼ ਸਿਵਲ ਹਸਪਤਾਲ 'ਚ ਨਾ ਆਉਣ, ਇੱਥੇ ਰਸ਼ ਘਟੇ। ਇੱਥੇ ਉਹੀ ਆਉਣ ਜਿਨ੍ਹਾਂ ਨੇ ਕੋਈ ਜਿਸ ਤਰ੍ਹਾਂ ਕੋਈ ਜੱਚਾ ਬੱਚਾ ਵਾਲੇ, ਜਿਹਨਾਂ ਦੇ ਕੋਈ ਪ੍ਰੈਗਨੈਂਟ ਲੇਡੀ ਆ, ਗਰਭਵਤੀ ਔਰਤ ਹੈ, ਉਹ ਆਉਣ, ਜਾਂ ਜਿਨ੍ਹਾਂ ਨੇ ਕੋਈ ਆਪਰੇਸ਼ਨ ਕਰਾਉਣਾ ਉਹ ਆਉਣ। ਜਿਹੜੇ ਮਤਲਬ ਸੀਰੀਅਸ ਪੇਸ਼ੈਂਟ ਆ, ਜਿਨ੍ਹਾਂ ਨੂੰ ਕੋਈ ਪ੍ਰੋਸੀਜਰ ਚਾਹੀਦਾ, ਉਹ ਇੱਥੇ ਆਉਣ। ਅਤੇ ਇਸ ਤਰ੍ਹਾਂ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਰਸ਼ ਘਟਾਇਆ ਜਾਵੇ। ਹੋਰ ਸਪੈਸ਼ਲਿਸਟ ਵੀ ਭਰਤੀ ਕਰ ਰਹੇ ਹਾਂ, ਜਿਹੜਾ ਤੁਸੀਂ ਕਹਿ ਰਹੇ ਅਸੀਂ NHM ਦੇ ਥਰੂ ਰੱਖ ਰਹੇ ਹਾਂ। ਅਤੇ ਥੋੜ੍ਹਾ ਜਿਹਾ ਲੁਧਿਆਣੇ ਦੇ ਵਿੱਚ ਲੋਕ ਆਉਣ ਤੋਂ ਰਿਲਕਟੈਂਟ ਹੁੰਦੇ ਆ, ਥੋੜ੍ਹਾ ਜਿਹਾ ਲਗਾ ਰਹੇ ਹਾਂ।
ਸਰ, ਲਾਸਟ ਸਵਾਲ ਇੱਕ ਸਰ, ਇੱਕ ਚੰਡੀਗੜ੍ਹ ਟਾਊਨ ਠੇਕਾ ਹੈਗਾ ਸਰ ਅਤੇ ਲਾਹੌਰ ਰੋਡ 'ਤੇ, ਉੱਥੇ ਜਾਅਲੀ ਐਕਸਪਾਇਰੀ ਬੀਅਰ ਵੇਚੀ ਜਾਂਦੀ ਸੀ, ਇੱਕ ਬੰਦਾ ਬਿਮਾਰ ਵੀ ਹੋਇਆ, ਤੇ ਕੀ ਉਹਨਾਂ ਦੀ ਕਾਰਵਾਈ ਕੀਤੀ ਜਾਊਗੀ ਉਹਨਾਂ
ਦੇਖੋ, ਜਿਹੜਾ ਤੁਸੀਂ ਇਹ ਐਕਸਾਈਜ਼ ਵਾਲੇ ਦੇ ਨਾਲ ਹੈਗਾ ਸਾਰਾ, ਮੈਂ ਜ਼ਰੂਰ ਜਿਹੜੇ ਕੰਸਰਨ ਮੰਤਰੀ ਆ, ਤੁਸੀਂ ਮੈਨੂੰ ਨਾ ਚਾਹੇ ਗੱਲ ਸ਼ਰਾਬ ਦੀ ਹੋਵੇ ਮਿਲਾਵਟ ਦੀ, ਚਾਹੇ ਪਨੀਰ ਦੀ ਹੋਵੇ, ਘਿਓ ਦੀ ਹੋਵੇ, ਖਾਣ ਵਾਲੀ ਕਿਸੇ ਚੀਜ਼ ਦੀ ਹੋਵੇ, you give me actionable information, action will be taken ਜੀ।
'ਤੇ ਐਕਸਪਾਇਰੀ ਬੀਅਰ? ਸਰ, ਇੱਕ ਜਿਹੜੀ ਪ੍ਰੈਗਾ ਕੈਪਸੂਲ ਬਹੁਤ ਵਿਕ ਰਹੇ ਨੇ ਪਿਛਲੇ ਦਿਨ ਵੀ, ਇਹਨੂੰ ਐਨਡੀਪੀਐਸ 'ਚ ਲਿਆਂਦਾ ਜਾਵੇ ਤੇ ਲੋਕਾਂ ਨੇ ਜਿਹੜਾ ਨਸ਼ੇ ਤੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈਗੀ ਉਹ ਖਤਮ ਹੋ ਜਾਵੇ।
ਦੇਖੋ, ਜਿਹੜਾ ਪ੍ਰੈਗਾ ਕੈਪਸੂਲ ਹੈ ਨਾ ਜੀ, ਇਹ ਸ਼ੂਗਰ ਦੇ ਮਰੀਜ਼ਾਂ ਲਈ ਪੈਰੀਫਰਲ ਨਿਊਰੋਪੈਥੀ ਵਾਸਤੇ ਇੱਕ ਐਸੈਂਸ਼ੀਅਲ ਡਰੱਗ ਲਿਸਟ ਹੈ।
ਹਾਂਜੀ।
ਇਹਨੂੰ ਮੈਂ ਨੱਡਾ ਜੀ ਨੂੰ ਲਿਖ ਕੇ ਦੇ ਕੇ ਆਇਆ ਸੀਗਾ ਵੀ ਉਹਨੂੰ ਸ਼ਡਿਊਲ ਡਰੱਗ ਦੇ ਵਿੱਚ ਲੈ ਕੇ ਆਓ। ਇਹਦੇ 'ਚ ਇਹ ਇੱਕ ਬਹੁਤ ਜ਼ਰੂਰੀ ਦਵਾਈ ਹੈ ਬਹੁਤ ਸਾਰੇ ਮਰੀਜ਼ਾਂ ਲਈ। ਇਹ ਹੋ ਸਕਦਾ ਵੀ ਕੁਛ ਬੰਦੇ ਉਹਨੂੰ ਮਿਸਯੂਜ਼ ਕਰਦੇ ਹੋਣ। ਵੈਸੇ ਮੈਨੂੰ ਸਮਝ ਨਹੀਂ ਆਉਂਦੀ ਵੀ ਉਹਦੀ ਵਜ੍ਹਾ ਕੀ ਹੈ, ਕਿਉਂਕਿ ਅਸੀਂ ਜਿਹੜੀਆਂ ਬਿਊਪਰਨੋਰਫਿਨ ਦੀਆਂ ਗੋਲੀਆਂ ਉਹ ਵੀ ਤਾਂ ਫ੍ਰੀ ਦੇ ਰਹੇ ਹਾਂ ਨਾ ਜੀ।
ਜੀ ਜੀ ਜੀ
ਜਿਹੜਾ ਕੋਈ ਨਸ਼ਾ ਕਰਦਾ ਹੀ ਹੈ, ਜੇ ਕੋਈ ਅਫੀਮ ਭੁੱਕੀ ਵੀ ਕਰਦਾ ਤਾਂ ਉਹ ਅਸੀਂ ਉਹਨੂੰ ਬਿਹਤਰ ਤਾਂ ਹੈ ਕਿ ਨਸ਼ਾ ਛੱਡੇ ਉਹ, ਬਟ ਜੇ ਉਹਨੇ ਮਤਲਬ ਲੈਣੀ ਵੀ ਹੈ ਤਾਂ ਉਹੀ ਗੋਲੀ ਲੈ ਲੇ, ਬਿਊਪਰਨੋਰਫਿਨ ਦੀ ਲੈ ਲੇ, ਉਹਨੇ ਇਹ ਪ੍ਰੈਗਾ ਕਿਉਂ ਖਰੀਦਦਾ ਉਹ ਮਤਲਬ। ਅਤੇ ਇਹਦੇ ਨਾਲ ਅਸੀਂ ਨਾ ਜਿਹੜੇ ਜੈਨੂਅਨ ਮਰੀਜ਼ ਪੇਸ਼ੈਂਟ ਆ, ਉਹਨਾਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਇਹਦੇ ਬਾਵਜੂਦ ਸਾਡਾ ਜਿਹੜਾ ਪੂਰਾ ਇੱਕ ਇਨਫੋਰਸਮੈਂਟ ਵਿੰਗ ਹੈਗਾ ਸਾਡਾ, ਜਿਹੜੇ ਡਰੱਗ ਕੰਟਰੋਲ ਅਫਸਰ ਹੈ, ਉਹ ਜਾ ਕੇ ਚੈਕਿੰਗ ਕਰਦੇ ਆ, ਉਹਨਾਂ ਦਾ ਸਾਰਾ ਰਿਕਾਰਡ ਚੈੱਕ ਕਰਦੇ ਆ ਵੀ ਕਿੰਨੀਆਂ ਗੋਲੀਆਂ ਆਈਆਂ। ਉਹਨਾਂ ਦੀ ਲਿਮਿਟ ਅਸੀਂ ਸੈਟਅਪ ਕਰਤੀ ਆ ਵੀ ਤੁਸੀਂ ਜਿਹੜਾ ਰਿਟੇਲ ਵਾਲਾ ਕਿੰਨੀ ਰੱਖ ਸਕਦਾ, ਥੋਕ ਵਾਲਾ ਕਿੰਨੀਆਂ ਰੱਖ ਸਕਦਾ, ਕਿਹੜੀ ਸਟਰੈਂਥ ਦੀਆਂ ਰੱਖ ਸਕਦਾ। ਅਸੀਂ ਉਹਦੀ ਚੈਕਿੰਗ ਵੀ ਕਰਦੇ ਆ। ਫਿਰ ਮੈਂ ਉਹੀ ਗੱਲ ਕਹਿੰਦਾ ਕਿ ਤੁਸੀਂ ਵੇਗ ਕੰਪਲੇਂਟ ਨਾ ਕਰੋ, ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ ਕਿ ਫਲਾਨੀ ਦੁਕਾਨ 'ਤੇ ਵਿਕਦੀ ਹੈ, ਮੈਂ ਉੱਥੇ ਬੰਦਾ ਭੇਜਾਂਗਾ। ਇਸ ਤਰ੍ਹਾਂ ਮੈਂ ਐਕਸ਼ਨ ਕੀਤੇ ਵੀ ਆ ਔਰ ਉਹ ਬੰਦੇ ਦੀ ਜਿਹੜੀ ਦੁਕਾਨ ਆ, ਅਸੀਂ ਸੀਲ ਵੀ ਕਰਦੇ।
ਸਰ, ਸ਼ਿਮਲਾਪੁਰੀ ਡਾਬਾ ਰੋਡ ਬਹੁਤ ਦਿੱਕਤ ਹੈ।
ਹਾਂ, ਇੱਦਾਂ ਨਹੀਂ, ਮਤਲਬ ਵੇਗ ਗੱਲ ਕਰ ਰਹੇ ਹੋ ਤੁਸੀਂ। ਮੰਨ ਲਓ ਨਾ, ਮੈਨੂੰ ਥੋੜ੍ਹੇ ਜਿਹਾ send me actionable information. ਸਾਡੀ ਟੀਮ ਜਾਏਗੀ, ਚੈੱਕ ਕਰੇਗੀ, ਉੱਥੋਂ ਖਰੀਦੇਗੀ, ਡਿਕੋਏ ਕਸਟਮਰ ਭੇਜਾਂਗੇ, ਨਾਲ ਦੀ ਨਾਲ ਦੁਕਾਨ ਸੀਲ ਹੋ ਜਾਏਗੀ। ਦੇਖੋ, ਉਹਦੇ ਵਿੱਚ ਅਸੀਂ ਜਾਨਾਂ ਬਚਾਉਣੀਆਂ, ਸਾਨੂੰ ਉਹਦੇ ਨਾਲ ਸਾਨੂੰ ਕੋਈ ਉਹਦੀ ਜਿਹੜੀ ਕੋਸਟ ਹੈ, ਕਿਉਂਕਿ ਇਹ ਜਿਹੜੀ ਬਿਮਾਰੀ ਹੈ, ਇਹਨੂੰ ਰੋਕਿਆ ਜਾ ਸਕਦਾ, ਇਹਦੀ ਰੋਕਥਾਮ ਹੋ ਸਕਦੀ ਹੈ, ਕਿਉਰੇਬਲ ਨਹੀਂ ਹੈ। ਜਦੋਂ ਤੁਹਾਨੂੰ ਕੁੱਤੇ ਨੇ ਕੱਟ ਲਿਆ ਤਾਂ ਤੁਸੀਂ ਆ ਕੇ ਵੈਕਸੀਨੇਸ਼ਨ ਕਰਾਉਣੀ ਹੈ। ਸਾਨੂੰ ਉਹਦੀ ਕੋਸਟ ਦੀ ਕੋਈ ਕੰਸੀਡਰੇਸ਼ਨ ਨਹੀਂ ਹੈ। 1, 3, 7, 28, ਇਹ ਯਾਦ ਰੱਖਣਾ ਜੀ। ਅੱਜ ਲੱਗਿਆ, ਤੀਜੇ ਦਿਨ, ਸੱਤਵੇਂ ਦਿਨ, 28ਵੇਂ ਦਿਨ ਟੀਕਾ ਲਵਾਉਣਾ। ਤੁਸੀਂ ਚਾਰ ਟੀਕੇ ਲਗਵਾਓਗੇ ਤਾਂ ਤੁਹਾਨੂੰ ਰੇਬੀਜ਼ ਨਹੀਂ ਹੋਏਗੀ। ਦੂਜੀ ਗੱਲ, ਇੱਕ ਜਿਹੜੀ ਐਂਸ਼ੀਅੰਟ ਜਿਹੜੀ ਵਿਜ਼ਡਮ ਹੈ, ਜਿਹੜੀ ਪੁਰਾਣੀ ਜਿਹੜੀ ਸੋਚ ਹੈ ਨਾ ਜੀ, ਮੈਂ ਪਿੰਡ ਦਾ ਰਹਿਣ ਵਾਲਾ, ਸਾਡੇ ਦਾਦੀ, ਨਾਨੀ, ਮਾਂ ਜੋ ਕਹਿੰਦੇ ਹੁੰਦੇ ਸੀ ਵੀ ਜੇ ਬਰਸਾਤ ਦੇ ਵਿੱਚ ਕੱਪੜਾ ਪਾਉਣਾ, ਝਾੜ ਕੇ ਪਾਉਣਾ ਜੀ, ਵਿੱਚ ਕਈ ਵਾਰੀ ਉਹਦੇ 'ਚ ਤਮੋੜੀ ਜਾਂ ਹੋਰ ਕੋਈ ਕੀੜਾ ਬੜਾ ਬੈਠਾ ਹੁੰਦਾ। ਕਈ ਵਾਰੀ ਜੁੱਤੀਆਂ, ਪਿੰਡਾਂ 'ਚ ਤਾਂ ਜੁੱਤੀਆਂ ਸੱਪ ਸਪੋਲੀਏ ਵੜ ਜਾਂਦੇ ਸੀ ਜਾਂ ਕੋਈ ਠੂਆ ਵੜ ਜਾਂਦਾ ਸੀ। ਅਤੇ ਜੇ ਤੁਸੀਂ ਘਰੋਂ ਬਾਹਰ ਨਿਕਲਣਾ ਤਾਂ ਤੁਸੀਂ ਸੈਰ ਕਰਨ ਜਾਣਾ, ਪਾਰਕ ਵਿੱਚ ਜਾਣਾ, ਸੋਟੀ ਲੈ ਕੇ ਜਾਓ ਹੱਥ 'ਚ, ਸੋਟੀ ਲੈ ਕੇ ਜਾਓ, ਉਹਦਾ ਥੋੜ੍ਹਾ ਜਿਹਾ ਖੜਕਾ ਵੀ ਕਰੋ, ਨਾ ਤੁਹਾਨੂੰ ਸਨੇਕ ਬਾਈਟ ਹੋਏਗੀ, ਨਾ ਡੋਗ ਬਾਈਟ ਹੋਏਗੀ। ਠੀਕ ਹੈ ਜੀ। ਔਰ ਵੈਸੇ ਵੀ ਜਿਹੜੀਆਂ ਚੇਨ ਸਨੈਚਿੰਗ ਵੀ ਨਹੀਂ ਹੋਏਗੀ। ਜਿਹਦੇ ਹੱਥ 'ਚ ਸੋਟੀ ਹੋਵੇ, ਉਹ ਵੀ ਮੋਟਰਸਾਈਕਲ ਵਾਲੇ ਵੀ ਐਂ ਹੋ ਕੇ ਜਾਂਦੇ ਆ ਅਤੇ ਡੋਗੀ ਨੂੰ ਵੀ ਸਮਝ ਜਾਂਦੇ।
ਠੀਕ ਹੈ, ਠੀਕ ਹੈ।
ਇਹ ਸੇਫਟੀ ਹੈ। ਬਾਕੀ ਇਹ ਸਾਰੀ ਜਿਹੜੀ ਅਸੀਂ ਉਹਨਾਂ ਨੂੰ ਲੋਕਾਂ ਦੇ ਘਰ ਦੇ ਨੇੜੇ, ਕਈ ਵਾਰੀ ਬੰਦੇ ਨੇ ਡੋਗ ਨੂੰ ਕੱਟ ਲਿਆ, ਉਹ ਕਹਿੰਦਾ ਮੈਂ ਸ਼ਹਿਰ ਜਾਊਂਗਾ, ਕਿੱਥੇ ਜਾਊਂਗਾ, ਕੀ ਕਰੂੰਗਾ। ਹੁਣ ਪਿੰਡ 'ਚ ਮੁਹੱਲਾ ਕਲੀਨਿਕ 'ਚ ਲੱਗਦਾ, ਟੀਕਾ ਲਵਾਉਣਾ ਚਾਹੀਦਾ, ਬਹੁਤ ਜ਼ਰੂਰੀ ਗੱਲ ਹੈ ਇਹ। ਪਿੱਛੇ ਜਿਹੇ ਪਠਾਨਕੋਟ 'ਚ ਇੱਕ ਮਾਂ ਅਤੇ ਬੇਟੀ ਨੂੰ ਰੇਬੀਜ਼ ਹੋ ਗਈ ਸੀ and you can't do anything. ਦੁਨੀਆ 'ਚ ਕੋਈ ਇਲਾਜ ਨਹੀਂ ਇਹਦਾ, ਇਹਦੀ ਰੋਕਥਾਮ ਹੈਗੀ ਹੈ ਇਹਦੀ। ਅਤੇ ਬਾਕੀ ਵੀ ਅਸੀਂ ਸਾਰਾ ਜਿਹੜਾ ਇਸੇ ਤਰ੍ਹਾਂ ਜਿਹੜੀ ਸਨੇਕ ਬਾਈਟ ਦਾ ਵੀ ਹੈ, ਜਿਸ ਚੀਜ਼ ਦਾ ਇਲਾਜ ਹੈ ਉਹ ਕਰਾਉਣਾ ਚਾਹੀਦਾ ਨਾਲ ਦੇ।
ਸਾਡਾ NGO ਹੈ, ਹਰ ਸਾਲ ਇੱਕ ਪਲੇਜ ਲੈਂਦਾ ਹੈ ਕੋਈ ਨਾ ਕੋਈ ਕਾਜ਼ ਤੇ। ਤੇ ਲਾਸਟ ਈਅਰ ਅਸੀਂ ਪੰਜ ਕੰਪਿਊਟਰ ਸੈਂਟਰ ਖੋਲ੍ਹੇ ਸੀ ਗਵਰਨਮੈਂਟ ਸਕੂਲਸ ਦੇ ਵਿੱਚ, ਤਾਂ ਗਵਰਨਮੈਂਟ ਇੰਸਟੀਟਿਊਟ ਜਿਵੇਂ observation home, after state care home ਵਿੱਚ। ਤਾਂ ਇਸ ਸਾਲ ਅਸੀਂ ਕਮਿਟ ਕੀਤਾ ਸੀ, ਪਲੇਜ ਲਿੱਤਾ ਸੀ, ਅਸੀਂ ਥੈਲੇਸੀਮੀਆ ਵਾਰਡ ਬਣਾਵਾਂਗੇ ਸਿਵਲ ਹਸਪੀਟਲ ਵਿੱਚ। ਮਾਰਚ 'ਚ ਲਿੱਤਾ ਸੀ, ਹੁਣ ਸਾਡਾ ਕੰਪਲੀਟ ਤਾਂ ਜੂਨ ਦਾ ਹੋ ਗਿਆ ਸੀ, ਬਟ ਇਨੋਗ੍ਰੇਸ਼ਨ ਥੋੜ੍ਹਾ ਜਿਹਾ ਡਿਲੇ ਹੋ ਗਈ, ਬਟ ਅੱਜ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ। ਸਟਾਫ ਸਾਡੇ ਵੱਲੋਂ ਹੈ, ਮੈਡੀਸਿਨਸ ਟੋਟਲੀ ਗਵਰਨਮੈਂਟ ਦੇ ਰਿਹਾ।
ਕਿੰਨੇ ਬੱਚੇ ਇਸ ਜਿਹੜਾ ਵਾਰਡ ਦਾ ਫਾਇਦਾ ਲੈ ਸਕਦੇ?
ਅਰਾਊਂਡ 100 ਇਨ ਅ ਮੰਥ, 100 ਬੱਚਾ ਮਹੀਨੇ 'ਚ। ਐਕਚੁਅਲੀ ਥੈਲੇਸੀਮੀਆ ਤਾਂ ਪਹਿਲਾਂ ਦਾ ਟ੍ਰੀਟਮੈਂਟ ਤਾਂ ਬਲੱਡ ਟ੍ਰਾਂਸਫਿਊਜ਼ਨ ਚੱਲ ਹੀ ਰਿਹਾ ਸੀ, ਬਟ ਅਲੱਗ ਰੂਮ ਨਹੀਂ ਸੀ ਬੱਚਿਆਂ ਲਈ, ਤਾਂ ਕਿ ਉਹਨਾਂ ਨੂੰ ਅਲੱਗ ਰੂਮ ਦਿੱਤਾ ਜਾਏ। ਅਸੀਂ ਉਹ ਵਾਰਡ ਕ੍ਰੀਏਟ ਕੀਤਾ ਸਿਰਫ ਬੱਚਿਆਂ ਲਈ up to 14 years of age.
ਕੋਈ ਮੈਸੇਜ ਦੇਣਾ ਚਾਹੋਗੇ ਲੁਧਿਆਣਾ?
ਲੁਧਿਆਣਾ ਵਾਸਤੇ ਇਹੀ ਮੈਸੇਜ ਹੈ ਕਿ ਜਿਵੇਂ ਅਸੀਂ ਇੱਕ ਅਵਾਰਡ ਲਿੱਤਾ ਹੈ, ਉਹ ਹੋਰ ਵੀ ਕੋਈ ਵਾਰਡ ਲੈ ਕੇ ਇੱਥੇ, ਜਿਵੇਂ ਕੋਈ ਲਵਾਰਿਸ ਵਾਰਡ ਹੈ, ਕਿਵੇਂ ਉਹਨੂੰ ਅਡਾਪਟ ਕਰਨ ਤਾਂ ਅੱਛਾ ਐਟਮੋਸਫੇਅਰ ਦੇਣ। ਸਿਰਫ ਇਹ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਨਹੀਂ, ਐਜ਼ ਅ ਸਿਟੀਜ਼ਨ ਸਾਡੀ ਵੀ ਰਿਸਪੌਂਸਿਬਿਲਿਟੀ ਹੈ।